ਸਤਿ ਸ੍ਰੀ ਅਕਾਲ ਦੋਸਤੋ, ਪੇਸ਼ ਹੈ ਨਾਵਲ ਨਾਦ-ਬਿੰਦ ਡਾ.ਜੋਗਿੰਦਰ ਸਿੰਘ ਕੈਰੋਂ, ਲੜੀਵਾਰ ਭਾਗ 8ਵਾਂ। ਕਈ ਸਾਲਾਂ ਦੀ ਮਿਹਨਤ ਅਤੇ ਕਾਰੀਗਰੀ ਨਾਲ ਨੂਰਾ ਅਤੇ ਬ੍ਰਹਮ ਨੇ ਆਪਣੀ ਮਨਮਰਜ਼ੀ ਦਾ ਮਹਿਲ ਬਣਾਇਆ, ਜਿਸ ਵਿੱਚ ਮਹਿਰਾਬਾਂ, ਡਾਟਾਦਾਰ ਦਰਵਾਜ਼ੇ, ਜਾਲੀਆਂ ਵਾਲੇ ਝਰਨੇ ਤੇ ਬਾਰੀਆਂ ਉੱਪਰ ਪੈਲਾਂ ਪਾਉਂਦੇ ਮੋਰ ਤੇ ਮਮਟੀਆਂ ਉੱਪਰ ਰੱਖੇ ਗੁਲਦਾਨ ਤੇ ਡਿਉਢੀਨੁਮਾ ਵੱਡੇ-ਛੋਟੇ ਦਰਵਾਜ਼ੇ, ਜਿਨ੍ਹਾਂ ਉੱਪਰ ਮੀਨਾਕਾਰੀ ਕੀਤੀ ਹੋਈ ਸੀ। ਕਮਰਿਆਂ ਉੱਪਰ ਕੀਮਖ਼ਾਬਾਂ ਜਿਹੇ ਗਲੀਚੇ ਅਤੇ ਰੂਮਾਨੀ ਸ਼ਿੰਗਾਰਦਾਨ ਸਨ। ਰੌਸ਼ਨਦਾਨ ਦੇ ਰੰਗੀਨ ਸ਼ੀਸ਼ੇ, ਜਿਨ੍ਹਾਂ ਵਿੱਚੋਂ ਪੱਛਮ ਦੀ ਧੁੱਪ ਝਰ-ਝਰ ਆਉਂਦੀ, ਕਦੀ ਦੂਧੀਆ ਹੋ ਜਾਂਦੀ ਸੀ ਤੇ ਕਦੀ ਸੁਨਹਿਰੀ ਤੇ ਕਦੀ ਸਬਜ਼ ਰੰਗੀ। ਇਹ ਸੀ ਨੂਰਾ ਅਤੇ ਬ੍ਰਹਮਦੱਤ ਦਾ ਸਵਰਗ। ਦੋਵੇਂ ਆਪਣੇ ਸਵਰਗ ਵਿੱਚ ਮੌਜਾਂ ਮਾਣਦੇ ਸਨ। ਅੰਦਰ ਕੀ ਕੁਝ ਵਾਪਰ ਰਿਹਾ ਹੈ, ਬਾਹਰਲੀ ਦੁਨੀਆਂ ਦੇ ਕਿਸੇ ਮਨੁੱਖ ਨੂੰ ਨਹੀਂ ਸੀ ਪਤਾ। ਉਹਨਾਂ ਨੂੰ ਤਾਂ ਕਦੀ ਕਿਧਰੇ ਡਾਟਾਦਾਰ ਬਾਰੀਆਂ ਦੀਆਂ ਚੀਥਾਂ ਵਿੱਚੋਂ ਅੱਧ ਵਾਲੀ ਰਾਤੀਂ ਕਦੀ ਸੰਗੀਤ ਦੀਆਂ ਝਰਨਾਟਾਂ ਕਿਰਦੀਆਂ ਹੀ ਸੁਣਦੀਆਂ। ਨੂਰਾ ਅਤੇ ਬ੍ਰਹਮਦੱਤ ਦੀ ਜ਼ਿੰਦਗੀ ਵਿੱਚ ਕਿਸੇ ਦੀ ਦਖ਼ਲਅੰਦਾਜ਼ੀ ਨਹੀਂ ਸੀ। ਪਿੰਡ ਦੇ ਲੋਕਾਂ ਬਾਰੇ ਉਹਨਾਂ ਕਦੇ ਭੋਰਾ ਜਿੰਨੀ ਵੀ ਪਰਵਾਹ ਨਹੀਂ ਸੀ ਕੀਤੀ। ਉਹਨਾਂ ਨੂੰ ਤਾਂ ਇੰਨਾ ਹੀ ਪਤਾ ਸੀ ਕਿ ਪਿੰਡ ਵਾਲਿਆਂ ਨੇ ਉਹਨਾਂ ਨਾਲੋਂ ਸਦਾ ਲਈ ਨਾਤਾ ਤੋੜ ਲਿਆ ਹੈ। ਇਹਦੇ ਨਾਲ ਉਹਨਾਂ ਨੂੰ ਕੋਈ ਫ਼ਰਕ ਨਹੀਂ ਪੈਂਦਾ। ਖਾਣ ਲਈ ਉਹਨਾਂ ਪਾਸ ਸਦੀਆਂ ਤੱਕ ਬਹੁਤ ਸੀ। ਹੰਢਾਉਣ ਲਈ ਉਹਨਾਂ ਪਾਸ ਵਰ੍ਹਿਆਂ ਬੱਧੀ ਸਭ ਕੁਝ ਸੀ। ਫਿਰ ਨੌਕਰ-ਚਾਕਰ ਸਨ। ਆਖ਼ਰ ਪੈਸਾ ਕੀ ਕੁਝ ਨਹੀਂ ਸੀ ਖਰੀਦ ਸਕਦੇ। ਪਿੰਡ ਵਿੱਚ ਵੀ ਕਈ ਵਾਰ ਲੋਕ ਰਾਤ-ਬਰਾਤੇ ਉਧਾਰ ਮੰਗਣ ਲਈ ਲੇਲੜੀਆਂ ਕੱਢਦੇ, ਪਰ ਇਹ ਸਭ ਕੁਝ ਉਹ ਲੁਕ-ਲੁਕ ਕੇ ਤੇ ਦੂਜੇ ਲੋਕਾਂ ਤੋਂ ਡਰ-ਡਰ ਕੇ ਕਰਦੇ ਸਨ। ਸ਼ਾਇਦ ਹੀ ਕੋਈ ਘਰ ਸੀ ਜਿਸ ਨੇ ਨੂਰਾ ਅਤੇ ਬ੍ਰਹਮਦੱਤ ਦਾ ਕੁਝ ਨਾ ਕੁਝ ਨਾ ਦੇਣਾ ਹੋਵੇ। ਪਰੰਤੂ ਬ੍ਰਹਮਦੱਤ ਇਸ ਸਭ ਕਾਸੇ ਤੋਂ ਉੱਪਰ ਉੱਠ ਚੁੱਕਾ ਸੀ। ਉਸ ਨੂੰ ਨੂਰਾ ਮਿਲ ਗਈ ਸੀ ਤਾਂ ਸਭ ਕੁਝ ਮਿਲ ਗਿਆ ਸੀ। ਇੱਕ ਗੰਢੂ ਮਿਰਾਸੀ ਸੀ ਜੋ ਕਦੀ ਉਹਨਾਂ ਦੀ ਸੰਗਤ ਕਰਦਾ ਸੀ ਜਾਂ ਮੈਂ। ਮੈਨੂੰ ਤਾਂ ਇਹ ਜੋੜੀ ਡਾਢੀ ਹੀ ਚੰਗੀ ਲੱਗਦੀ ਸੀ। ਮੇਰਾ ਤਾਂ ਟਿਕਾਣਾ ਹੀ ਕਦੀ ਪੀਰਾਂ ਦਾ ਡੇਰਾ, ਕਦੀ ਗੰਢੂ ਦਾ ਤਕੀਆ ਤੇ ਕਦੀ ਬ੍ਰਹਮਦੱਤ ਦਾ ਚੁਬਾਰਾ ਹੁੰਦਾ ਸੀ। ਬ੍ਰਹਮਦੱਤ ਤਾਂ ਸਾਰੀ ਦਿਹਾੜੀ ਗਊ, ਤਕੀਏ, ਮਖ਼ਮਲੀ ਸਿਰਹਾਣਿਆਂ ਨਾਲ ਢੋਅ ਲਾਈ ਸ਼ੇਅਰੋ-ਸ਼ਾਇਰੀ ਦੀਆਂ ਕਿਤਾਬਾਂ ਪੜ੍ਹਦਾ ਰਹਿੰਦਾ ਅਤੇ ਨੂਰਾ ਬਹੁਤਾ ਵਕਤ ਹਾਰ-ਸ਼ਿੰਗਾਰ ਵਿੱਚ ਹੀ ਲੰਘਾਉਂਦੀ। ਘੰਟਿਆਂ ਬੱਧੀ ਹਮਾਮ ਵਿੱਚ ਵੜ ਕੇ ਨਹਾਉਂਦੀ ਰਹਿੰਦੀ, ਫਿਰ ਖੁਸ਼ਬੂਦਾਰ ਵਾਲਾਂ ਨੂੰ ਧੁੱਪ ਵਿੱਚ ਬੈਠੀ ਸੁਕਾਉਂਦੀ ਤੇ ਬ੍ਰਹਮ ਕਈ ਵਾਰ ਸਹਿਜ ਭਾਵ ਉਸ ਦੇ ਮਗਰ ਆਣ ਖਲੋਤਾ ਤੇ ਇਸ ਦੇ ਬਿਖਰੇ-ਬਿਖਰੇ ਤੇ ਕਿਰ ਪੈਂਦੇ ਥੱਬਾ ਸਾਰੇ ਵਾਲਾਂ ਨੂੰ ਸੰਭਾਲਦਾ, ਸੁੰਘਦਾ ਤੇ ਫਿਰ ਗਦਗਦ ਹੋ ਕੇ ਕਿੰਨੀ ਦੇਰ ਨੂਰਾ ਨੂੰ ਲਿਪਟਿਆ ਰਹਿੰਦਾ, ਜਿਵੇਂ ਚੰਦਨ ਦੀ ਲੱਕੜ ਨੂੰ ਨਾਗ ਨੇ ਵਲ ਪਾਏ ਹੋਣ। ਉਹਨਾਂ ਦੇ ਸੁਭਾਅ ਖੁਲਾਸੇ ਸਨ। ਮੈਂ ਕਈ ਵਾਰ ਸ਼ਰਮਾ ਜਾਂਦਾ ਸਾਂ। ਫਿਰ ਨੂਰਾਂ ਅਤੇ ਬ੍ਰਹਮ ਦੀ ਖੁਸ਼ੀ ਵਿੱਚ ਹੋਰ ਵੀ ਵਾਧਾ ਹੋ ਗਿਆ, ਜਦ ਉਸ ਦੇ ਘਰ ਇੱਕ ਬੱਚੀ ਨੇ ਜਨਮ ਲਿਆ। ਦੋਨਾਂ ਦੀ ਖੁਸ਼ੀ ਦੀ ਕੋਈ ਹੱਦ ਨਹੀਂ ਸੀ ਰਹੀ। ਦੋਵੇਂ ਕਈ ਦਿਨ ਬੱਚੀ ਦਾ ਨਾਮ ਰੱਖਣ ਦੀਆਂ ਬਹਿਸਾਂ ਕਰਦੇ ਰਹੇ। ਬੱਚੀ ਨੇ ਕਿਉਂਕਿ ਵਿਸਾਖ ਵਿੱਚ ਜਨਮ ਲਿਆ ਸੀ, ਇੰਜ ਬ੍ਰਹਮਦੱਤ ਬੱਚੀ ਦਾ ਨਾਮ ਮੀਰਾ ਰੱਖਣਾ ਚਾਹੁੰਦਾ ਸੀ, ਕਿਉਂਕਿ ਮੀਰਾ ਵੀ ਤਾਂ ਵਿਸਾਖ ਵਿੱਚ ਹੀ ਜਨਮੀ ਸੀ। ਨੂਰਾਂ ਨੂੰ ਇਹ ਪਤਾ ਨਹੀਂ ਕਿਵੇਂ ਪਤਾ ਸੀ ਕਿ ਮੀਰਾ ਨੂੰ ਪੰਡਤਾਂ ਨੇ ਪਿਓ ਲਈ ਘਾਤਕ ਕਿਹਾ ਸੀ। ਉਸ ਨੂੰ ਵੀ ਬੱਚੀ ਲਈ ਕਿਉਂਕਿ ਉਸੇ ਤਰੀਕ ਨੂੰ ਜਨਮੀ ਸੀ। ਇਹ ਪਤਾ ਲੱਗਣ 'ਤੇ ਨੂਰਾਂ ਦਾ ਆਪਣਾ ਆਪ ਹਿੱਲ ਗਿਆ। ਭਾਵੇਂ ਉਹ ਜੋਤਿਸ਼ ਵਿੱਚ ਵਿਸ਼ਵਾਸ ਨਹੀਂ ਸੀ ਰੱਖਦੀ, ਪਰ ਇਹ ਅਦਿੱਖ ਭੈਅ ਨੇ ਉਸ ਨੂੰ ਅੰਦਰ ਭਰ ਦਿੱਤਾ ਸੀ। ਪਰ ਬ੍ਰਹਮਦੱਤ ਨੇ ਕਿਹਾ, ਪੰਡਤਾਂ ਨੇ ਮੀਰਾ ਦੀ ਹੋਣੀ ਬਾਰੇ ਕਿਉਂ ਨਾ ਦੱਸਿਆ? ਨੂਰਾਂ ਵੱਲੋਂ ਸੁਝਾਏ ਗਏ ਨਾਮ ਇਸਲਾਮੀ ਪ੍ਰਭਾਵ ਦੇ ਸਨ, ਪਰੰਤੂ ਬ੍ਰਹਮ ਬੱਚੀ ਦਾ ਨਾਮ ਹਿੰਦੂ ਮਿਥਿਹਾਸ ਵਿੱਚੋਂ ਕਿਸੇ ਦੇਵੀ ਦੇ ਨਾਂ 'ਤੇ ਰੱਖਣਾ ਚਾਹੁੰਦਾ ਸੀ। ਫਿਰ ਫੈਸਲਾ ਪਰਚੀਆਂ ਪਾ ਕੇ ਹੋਇਆ। ਜਿਸ ਦਿਨ ਪਰਚੀਆਂ ਪਾਉਣੀਆਂ ਸਨ, ਸਾਰੇ ਘਰ ਵਿੱਚ ਅਜੀਬ ਕਿਸਮ ਦੀ ਚਹਿਲ-ਪਹਿਲ ਸੀ। ਭਾਵੇਂ ਬਾਹਰ ਹੋਰ ਕੋਈ ਵੀ ਨਹੀਂ ਸੀ, ਫਿਰ ਵੀ ਸਾਰੇ ਨੌਕਰ-ਨੌਕਰਾਣੀਆਂ ਨੇ ਵਿਸ਼ੇਸ਼ ਉਤਸ਼ਾਹ ਦਿਖਾਇਆ। ਲਪਟਾਂ ਮਾਰਦੇ ਖਾਣੇ, ਸਬਜ਼ੀਆਂ ਪਲਾਂ ਵਿੱਚ ਪਕਾਏ ਗਏ। ਭਾਫ਼ਾਂ ਛੱਡਦੇ ਖਾਣਿਆਂ ਦੇ ਨਾਲ-ਨਾਲ ਹਾਸੇ-ਠੱਠੇ ਦਾ ਮਾਹੌਲ ਵੀ ਗਰਮ ਸੀ। ਫਿਰ ਪਰਚੀਆਂ ਉੱਪਰ ਲਿਖੇ ਨਾਮ। ਸਾਰੀਆਂ ਪਰਚੀਆਂ ਇੱਕ ਪਿਰਚ ਵਿੱਚ ਰੱਖ ਕੇ ਮੈਨੂੰ ਹੀ ਕੋਈ ਪਰਚੀ ਚੁੱਕਣ ਦਾ ਇਸ਼ਾਰਾ ਕੀਤਾ ਗਿਆ। ਜਦ ਉਹ ਪਰਚੀ ਖੋਲ੍ਹ ਕੇ ਪੜ੍ਹੀ ਗਈ ਤਾਂ ਨਾਮ ਨਿਕਲਿਆ ਸੀ ਮੀਰਾ। ਬ੍ਰਹਮਦੱਤ ਦੀ ਖੁਸ਼ੀ ਨਾਲ ਉੱਚ ਉੱਠਿਆ ਸੀ। ਉਹ ਕਿੰਨੀ ਦੇਰ ਬੱਚੀ ਨੂੰ ਕੁੱਛੜ ਚੁੱਕ ਕੇ ਪਾਗਲਾਂ ਵਾਂਗ ਨੱਚਦਾ-ਟੱਪਦਾ ਰਿਹਾ। ਫਿਰ ਨੂਰਾਂ ਤੇ ਬ੍ਰਹਮਦੱਤ ਮੀਰਾ ਦੀ ਪਾਲਣ-ਪੋਸ਼ਣਾ ਵਿੱਚ ਰੁੱਝ ਗਏ। ਨੂਰਾਂ ਮੀਰਾ ਦੀ ਸੰਗੀਤ ਅਤੇ ਨਿਰਤ ਵਿੱਦਿਆ ਦੀ ਉਸਤਾਦਨੀ ਸੀ ਅਤੇ ਬ੍ਰਹਮਦੱਤ ਉਸ ਨੂੰ ਸ਼ਬਦ-ਬੋਧ ਅਤੇ ਤਰਕ ਵਿੱਦਿਆ ਦਿੰਦਾ। ਮੀਰਾ ਦੋ ਸੱਭਿਆਚਾਰਾਂ ਦਾ ਸੁਮੇਲ ਸੀ। ਉਸ ਦੇ ਚਿਹਰੇ ਵਿੱਚੋਂ ਇਸਲਾਮੀ ਰੂਮਾਨੀ ਰੇਖਾਵਾਂ ਡਲ੍ਹਕਾਂ ਮਾਰਦੀਆਂ। ਉਸ ਦੀ ਸ਼ਖ਼ਸੀਅਤ ਵਿੱਚ ਭਾਰਤੀ ਹਿੰਦੂ ਰਿਸ਼ੀ-ਮੁਨੀਆਂ ਜਿਹਾ ਸਬਰ ਅਤੇ ਠਰ੍ਹੰਮਾ ਸੀ। ਭਾਰਤੀ ਫ਼ਲਸਫ਼ੇ ਅਤੇ ਦਰਸ਼ਨ ਨਾਲ ਉਸ ਨੂੰ ਪਿਆਰ ਸੀ। ਸੰਗੀਤ ਨਾਲ ਉਸ ਨੂੰ ਮੋਹ ਸੀ। ਖ਼ੂਬਸੂਰਤੀ, ਸੁਹੱਪਣ ਅਤੇ ਉਸ ਦੇ ਸੰਗੀਤ ਭੁੱਖ ਸੀ। ਉਹ ਇਸ ਨਾਲ ਕੁਝ ਦਾ ਮਿਲਿਆ-ਜੁਲਿਆ ਮੁਜੱਸਮਾ ਸੀ। ਹੌਲੀ-ਹੌਲੀ ਨੂਰਾਂ ਦੀਆਂ ਅੱਖਾਂ ਹੇਠ ਕਾਲੇ ਘੇਰਿਆਂ ਦੀ ਸੀਮਾ ਵਧਦੀ ਜਾ ਰਹੀ ਸੀ ਤੇ ਬ੍ਰਹਮਦੱਤ ਦੇ ਚਿਹਰੇ ਉੱਪਰਲੀਆਂ ਝੁਰੜੀਆਂ ਦੀ ਗਿਣਤੀ। ਪਰ ਤਾਂ ਵੀ ਉਹ ਸੰਤੁਸ਼ਟ ਸਨ, ਖੁਸ਼ ਸਨ। ਪਿੰਡ ਵਾਲੇ ਅਜੇ ਵੀ ਉਹਨਾਂ ਦੀ ਜ਼ਿੰਦਗੀ ਤੋਂ ਬੇਖ਼ਬਰ ਸਨ, ਜਿਵੇਂ ਉਹਨਾਂ ਲਈ ਇਹ ਕੋਈ ਪੁਰਾਣੀ ਗੱਲ ਹੋ ਚੁੱਕੀ ਸੀ। ਫਿਰ ਵੀ ਪਰ੍ਹੇ ਬੈਠੇ ਲੋਕ ਤ੍ਰਿੰਜਣਾਂ ਵਿੱਚ ਜੁੜੀਆਂ ਕੁੜੀਆਂ, ਔਰਤਾਂ ਅਤੇ ਉਹਨਾਂ ਦੇ ਘਰ ਜਵਾਨ ਹੋ ਰਹੀ ਕੁੜੀ ਬਾਰੇ ਮੂੰਹ ਜੋੜ-ਜੋੜ ਗੱਲਾਂ ਕਰਦੇ।
ਕੌਣ ਵਿਰੇਗਾ ਇਹੋ ਜਿਹੀ ਔਲਾਦ ਨੂੰ, ਜਿਸਦੀ ਮਾਂ ਨਾਲ ਕੋਈ ਅੱਗਾ ਨਾ ਪਿੱਛਾ। ਅਣਖ ਵਾਲਾ ਬੰਦਾ ਤਾਂ ਕਦੀ ਵੀ ਕੰਜਰੀ ਦੀ ਕੁੜੀ ਨਾਲ ਵਿਆਹ ਨਾ ਕਰਾਵੇ। ਉਹਨਾਂ ਤਾਂ ਮੁੜ ਕੇ ਉਹੋ ਚਾਲੇ ਫੜ ਲੈਣੇ ਨੇ। ਕਹਿੰਦੇ ਨੇ ਕਿ ਬ੍ਰਹਮਦੱਤ ਹੁਣ ਸਖ਼ਤ ਬਿਮਾਰ ਰਹਿੰਦਾ ਹੈ। ਸੁਬਹ-ਸ਼ਾਮ ਵੱਡਾ ਹਕੀਮ ਦਵਾ-ਦਾਰੂ ਕਰ ਜਾਂਦਾ ਹੈ। ਕੁਝ ਦਿਨਾਂ ਦਾ ਪ੍ਰਾਹੁਣਾ ਲੱਗਦਾ ਹੈ ਹੁਣ। ਥੋੜ੍ਹੀ ਅੱਤ ਚੁੱਕੀ ਸੀ ਉਸਨੇ, ਬੜਾ ਹੰਢਾ ਖੱਟ ਲਿਆ, ਹੁਣ ਕਰਨੀਆਂ ਭਰਨੀਆਂ ਨੇ। ਉਸ ਕੰਜਰੀ ਦਾ ਵੀ ਇਹੋ ਹਾਲ ਹੋਣਾ ਏ। ਮੌਜਾਂ ਲੁੱਟਦੀ ਸੀ ਫੱਫੇ-ਕੁੱਟਣੀ। ਪਰ ਕੁੜੀ ਦਾ ਕੀ ਬਣੇਗਾ? ਜੇਕਰ ਮੁੰਡਾ ਹੁੰਦਾ ਤਾਂ ਗੱਲ ਹੋਰ ਸੀ। ਕੁੜੀ ਸਾਰੀ ਉਮਰ ਕਿਵੇਂ ਬੈਠੀ ਰਹੇਗੀ? ਇਹਨੂੰ ਕਿਹਨੇ ਪੜ੍ਹਾਉਣਾ, ਕਿਹਨੇ ਖੜ੍ਹਨਾ, ਕਿਸਨੇ ਖੜ੍ਹਨਾ ਇਸਦੇ ਨਾਲ? ਆਪ ਮਾਂ ਵਾਲੇ ਘੁੰਗਰੂ ਬੰਨ੍ਹ ਲਵੇਗੀ, ਹੁਸਨ ਚੰਗਾ ਦੱਸੀਂਦਾ ਏ, ਉਸਨੂੰ ਕੋਈ ਘਾਟਾ ਨਹੀਂ ਰਹਿਣਾ। ਹੋਰ ਘਰ ਉਜਾੜੂ ਕਿਸੇ ਬ੍ਰਹਮਦੱਤ ਵਰਗੇ ਦਾ। ਬ੍ਰਹਮਦੱਤ ਪਤਾ ਨਹੀਂ ਅਚਾਨਕ ਕਿਸ ਬਿਮਾਰੀ ਦਾ ਸ਼ਿਕਾਰ ਹੋ ਗਿਆ ਸੀ। ਹੱਸਦਿਆਂ-ਖੇਡਦਿਆਂ ਹੀ ਸਭ ਕੁਝ ਵਾਪਰ ਗਿਆ। ਸਭ ਕੁਝ ਕੁਦਰਤ ਦੀਆਂ ਖੇਡਾਂ ਨੇ। ਕੇਲ ਕਰੇਂਦੇ ਹੰਝ ਨੂੰ ਅਚਿੰਤੇ ਬਾਜ ਪਏ ਵਾਲੀ ਗੱਲ ਹੋਈ। ਨੂਰਾਂ ਅਤੇ ਮੀਰਾ ਨੇ ਉਸ ਦੀ ਦਿਨ-ਰਾਤ ਸੇਵਾ ਕੀਤੀ। ਮੀਰਾ ਤਾਂ ਅੱਬਾ ਦੇ ਸਿਰਹਾਣੇ ਅੱਧੀ ਰਾਤ ਤੱਕ ਹੰਝੂ ਕੇਰਦੀ ਰਹਿੰਦੀ ਸੀ। ਆਪਣੇ ਬਾਪ ਦੀ ਅਣਹੋਂਦ ਦਾ ਅਹਿਸਾਸ ਹੀ ਉਸਦੇ ਅੰਦਰ ਅੰਧਕਾਰ ਦਾ ਸਮੁੰਦਰ ਭਰ ਦਿੰਦਾ। ਫਿਰ ਨੂਰਾਂ ਉਸਨੂੰ ਉਠਾ ਲੈਂਦੀ, ਉਸਨੂੰ ਘੁੱਟ ਕੇ ਛਾਤੀ ਨਾਲ ਲਗਾਉਂਦੀ ਤੇ ਕਹਿੰਦੀ, "ਮਰੀਅਮ ਬੇਟੀ, ਹੁਣ ਸੌਂ ਜਾ।" ਨੂਰਾਂ ਵੀ ਕਦੀ-ਕਦੀ ਮੀਰਾ ਨੂੰ ਮਰੀਅਮ ਕਹਿ ਕੇ ਬੁਲਾਉਂਦੀ ਸੀ। ਉਸਦਾ ਆਪਣਾ ਰੱਖਿਆ ਹੋਇਆ ਨਾਮ ਉਸਨੂੰ ਨਹੀਂ ਸੀ ਭੁੱਲਦਾ। ਫਿਰ ਵੀ ਉਹ ਸੋਚਦੀ, ਮੀਰਾ ਅਤੇ ਮਰੀਅਮ ਵਿੱਚ ਕੀ ਫ਼ਰਕ ਹੈ? ਤੇ ਬ੍ਰਹਮਦੱਤ ਨੇ ਕਦੀ ਇਸ ਗੱਲ ਨੂੰ ਬਹੁਤੀ ਮਹੱਤਤਾ ਨਹੀਂ ਸੀ ਦਿੱਤੀ। ਸਗੋਂ ਕਈ ਵਾਰ ਤਾਂ ਉਸਨੂੰ ਮਰੀਅਮ ਨਾਮ ਬਹੁਤ ਹੀ ਖੂਬਸੂਰਤ ਤੇ ਸੰਗੀਤਮਈ ਲੱਗਦਾ ਸੀ। ਉਸਦੇ ਅਚੇਤ ਮਨ ਵਿੱਚ ਦੋਹਾਂ ਨਾਵਾਂ ਦੀਆਂ ਹੋਣੀਆਂ ਦਾ ਇਤਿਹਾਸ ਬੈਠਿਆ ਹੋਇਆ ਸੀ, ਜੋ ਉਸਨੂੰ ਭੈ-ਭੀਤ ਕਰ ਦਿੰਦਾ ਸੀ। ਇੱਕ ਪਾਸੇ ਜ਼ਹਿਰ ਦਾ ਪਿਆਲਾ, ਦੂਜੇ ਪਾਸੇ ਕੁਆਰੀ ਕੁੱਖ ਦਾ ਸੰਤਾਪ ਅਤੇ ਉਸਨੂੰ ਆਪਣੀ ਮੀਰਾ ਦੇ ਭਵਿੱਖ ਤੋਂ ਵੀ ਡਰ ਆਉਣ ਲੱਗਾ ਸੀ। ਉਸਦੇ ਭਰਦੇ ਜਾ ਰਹੇ ਅੰਗ, ਉਸਦੀਆਂ ਹੋਰ ਸ਼ੇਖ ਅਤੇ ਚਮਕਦੀਆਂ ਨਜ਼ਰਾਂ ਤੇ ਅੰਗ-ਅੰਗ ਵਿੱਚ ਲਰਜ਼ਦਾ ਅਤੇ ਡਲਕਦਾ ਕੁਝ ਬ੍ਰਹਮ ਦੇ ਅੰਦਰ ਭੈ-ਭਾਂਤ ਜਿਹਾ ਪ੍ਰਭਾਵ ਛੱਡ ਜਾਂਦਾ ਅਤੇ ਉਸਦੇ ਮਨ ਹੀ ਮਨ ਮੀਰਾ ਲਈ ਕਿਸੇ ਅਜਿਹੇ ਵਰ ਦੀ ਤਲਾਸ਼ ਵਿੱਚ ਗੁੰਮ ਹੋ ਜਾਂਦਾ, ਜੋ ਸਭ ਰਸਮਾਂ-ਰਿਵਾਜਾਂ, ਕਰਮਾਂ-ਕਾਂਡਾਂ, ਵਹਿਮਾਂ-ਭਰਮਾਂ ਤੋਂ ਉੱਚਾ ਉੱਠਿਆ ਹੋਵੇ ਤੇ ਬਹੁਤ ਹੀ ਉੱਚਾ ਅਤੇ ਉਸਦੇ ਆਪਣੇ ਵਾਂਗ, ਜੋ ਮੀਰਾ ਨੂੰ ਸੰਭਾਲ ਲਵੇ, ਆਪਣੀ ਝੋਲੀ ਵਿੱਚ ਪਾ ਲਵੇ, ਇੱਕ ਪਵਿੱਤਰ ਅਤੇ ਪੱਕੇ ਹੋਏ ਫਲ ਵਾਂਗ। ਧੰਨਵਾਦ ਜੀ।